ਸਰੀਰ ਕਰਕੇ ਧੰਨ ਗੁਰੂ ਨਾਨਕ ਸਾਹਿਬ ਨਾਲ ਸਭ ਤੋਂ ਵੱਧ ਸਮਾਂ ਭਾਈ ਮਰਦਾਨਾ ਜੀ ਰਹੇ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨਾਲ ਭਾਈ ਦਇਆ ਸਿੰਘ ਪਹਿਲੇ ਪਿਆਰੇ, ਸਭ ਤੋਂ ਵੱਧ ਸਮਾਂ ਸਰੀਰ ਕਰਕੇ ਸਤਿਗੁਰਾਂ ਦੀ ਸੰਗਤ ਮਾਣੀ। ਹੁਣ ਜਿਸ ਮਨੁੱਖ ਨੇ ਇਤਿਹਾਸ ਕਹਿੰਦਾ 52 53 ਸਾਲ ਧੰਨ ਗੁਰੂ ਨਾਨਕ ਸਾਹਿਬ ਦੀ ਸੋਹਬਤ ਮਾਣੀ ਹੈ, ਉਹਦੇ ਅੰਦਰ ਦਾ ਰੱਬੀ ਪਿਆਰ ਕੈਸਾ ਹੋਵੇਗਾ, ਇਸ ਦਾ ਅੰਦਾਜ਼ਾ ਇਸ ਗੱਲ ਤੋਂ ਸਹਿਜੇ ਲਗਾਇਆ ਜਾ ਸਕਦਾ। ਭਾਈ ਮਰਦਾਨੇ ਨੇ ਆਖਣਾ, ਬਾਬਾ ਮੈਨੂੰ ਕੁਰਾਹੀਏ ਦਾ ਡੂਮ ਕਹਿੰਦੇ ਆ ਲੋਕ। ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਵੀ ਲੋਕ ਕੁਰਾਹੀਆ ਕਹਿੰਦੇ ਸਨ, ਜਿਨ੍ਹਾਂ ਨੂੰ ਸੱਚ ਦੀ ਸਮਝ ਨਾ ਹੋਵੇ, ਜਿਹੜੇ ਸੱਚ ਤੱਕ ਪਹੁੰਚਣਾ ਨਾ ਚਾਹੁੰਦੇ ਹੋਣ, ਜਿਹੜੇ ਲੋਕ ਹਨੇਰੇ ਵਿੱਚ ਹੀ ਜ਼ਿੰਦਗੀ ਬਤੀਤ ਕਰਨੀ ਚਾਹੁੰਦੇ ਹੋਣ, ਸੱਚ ਦੀ ਪੜਚੋਲ ਨਾ ਕਰਨੀ ਚਾਹੁੰਦੇ ਹੋਣ, ਉਹਨਾਂ ਲੋਕਾਂ ਨੂੰ ਸੱਚ ਇੰਜ ਚੁੱਭਦਾ ਹੈ। ਤੇ ਭਾਈ ਮਰਦਾਨੇ ਨੇ ਆਖਣਾ, ਬਾਬਾ ਲੋਕ ਮੈਨੂੰ ਕੁਰਾਹੀਏ ਦਾ ਡੂਮ ਕਹਿੰਦੇ ਆ। ਤੇ ਧੰਨ ਗੁਰੂ ਨਾਨਕ ਸਾਹਿਬ ਨੇ ਹੱਸ ਕੇ ਕਹਿਣਾ, ਮਰਦਾਨਿਆ ਸਮਾਂ ਆਵੇਗਾ ਤੇਰੀ ਚਰਚਾ ਘਰ ਘਰ ਵਿੱਚ ਹੋਵੇਗੀ। ਜਿੱਥੇ ਅੱਜ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਚੇਤੇ ਕੀਤਾ ਜਾਂਦਾ, ਉੱਥੇ ਭਾਈ ਮਰਦਾਨਾ ਜੀ ਨੂੰ ਚੇਤੇ ਕੀਤਾ ਜਾਂਦਾ। ਧੰਨ ਗੁਰੂ ਨਾਨਕ ਸਾਹਿਬ ਦੀ ਕੈਸੀ ਵਡਿਆਈ ਸੀ। ਗੰਗ ਬਨਾਰਸ ਹਿੰਦੂਆਂ, ਮੁਸਲਮਾਨਾਂ ਮੱਕਾ ਕਾਬਾ, ਘਰ ਘਰ ਬਾਬਾ ਗਾਵੀਐ ਵੱਜਣ ਤਾਲ ਮਰਦੰਗ ਰਬਾਬਾਂ। ਹੁਣ ਭਾਈ ਮਰਦਾਨਾ ਜੀ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭੇਜਦੇ ਆ ਅੱਗ ਲੈਣ।